ਤਾਂ ਭਾਰਤ ਦੇ ਵਿਦੇਸ਼ ਮੰਤਰੀ S. Jaishankar ਪਾਕਿਸਤਾਨ ਜਾਣਗੇ, ਜਿੱਥੇ ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਦੇ ਵਿੱਚ ਹੋਣ ਵਾਲੀ ਬੈਠਕ ਦੀ ਜਿਹੜੇ ਵਿਦੇਸ਼ ਮੰਤਰੀ S. Jaishankar ਨੇ ਉਹਨਾਂ ਦੇ ਵੱਲੋਂ ਅਗਵਾਈ ਕੀਤੀ ਜਾਣੀ ਹੈ। ਤਾਂ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਭਾਰਤ ਦੇ ਵਿਦੇਸ਼ ਮੰਤਰੀ S. Jaishankar ਪਾਕਿਸਤਾਨ ਜਾਣਗੇ। ਦੱਸਦੇ ਕਿ ਪੰਦਰਾਂ ਅਤੇ ਸੋਲਾਂ ਅਕਤੂਬਰ ਨੂੰ ਹੋਣ ਵਾਲੀ ਬੈਠਕ ਦੇ ਵਿੱਚ S. Jaishankar ਦੇ ਵੱਲੋਂ ਭਾਰਤ ਦੀ ਅਗਵਾਈ ਕੀਤੀ ਜਾਣੀ ਹੈ। ਤਾਂ S C O summit ਜਿਹੜੀ ਉਸ ਦੀ ਬੈਠਕ ਹੋਣੀ ਹੈ, ਜਿਸ ਦੇ ਵਿੱਚ ਵਿਦੇਸ਼ ਮੰਤਰੀ S. Jaishankar ਵੱਲੋਂ ਅਗਵਾਈ ਕੀਤੀ ਜਾਵੇਗੀ ਭਾਰਤ ਦੀ। ਤਾਂ ਇਸ ਦੀ ਜਾਣਕਾਰੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜਾਇਸਵਾਲ ਵੱਲੋਂ ਦਿੱਤੀ ਗਈ ਹੈ। ਵਿਦੇਸ਼ ਮੰਤਰੀ ਫਿਲਹਾਲ ਸ਼੍ਰੀਲੰਕਾ ਦੌਰੇ ਤੇ ਨੇ। ਉੱਥੇ ਉਹਨਾਂ ਨੇ ਸ਼੍ਰੀਲੰਕਾ ਦੇ ਰਾਸ਼ਟਰਪਤੀ ਅਤੇ ਵਿਦੇਸ਼ ਮੰਤਰੀ ਦੇ ਨਾਲ ਮੁਲਾਕਾਤ ਵੀ ਕੀਤੀ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸਨ। ਤਾਂ ਹੁਣ ਪਾਕਿਸਤਾਨ ਦੌਰਾ ਕਰਨਗੇ S. Jaishankar, ਜਿੱਥੇ S C O summit ਦੇ ਵਿੱਚ ਭਾਗ ਲੈਣਗੇ, ਤਾਂ ਭਾਰਤ ਦੀ ਅਗਵਾਈ ਕਰਦੇ ਹੋਏ ਵੀ ਇਸ ਦੌਰਾਨ ਨਜ਼ਰ ਆਣਗੇ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਕਿਹਾ ਕਿ ਇਨ੍ਹੀਂ ਦਿਨੀਂ ਗੁਆਂਢੀ ਪਹਿਲਾਂ ਦੀ ਨੀਤੀ ਤੇ ਕੰਮ ਹੋ ਰਿਹਾ ਹੈ ਅਤੇ ਇਸੀ ਨੀਤੀ ਤੇ ਅਸੀਂ ਅੱਗੇ ਵਧ ਰਹੇ ਹਾਂ। ਮਾਲਦੀਵ ਦੇ ਰਾਸ਼ਟਰਪਤੀ ਮੁਹੰਮਦ ਮਾਇਜ਼ੂ ਸੱਤ ਅਕਤੂਬਰ ਤੋਂ ਭਾਰਤ ਦੌਰੇ ਤੇ ਆ ਰਹੇ ਨੇ। ਉਹ ਦਿੱਲੀ, ਮੁੰਬਈ ਅਤੇ ਬੈਂਗਲੁਰੂ ਦਾ ਵੀ ਦੌਰਾ ਕਰਨਗੇ। ਇਹ ਉਹਨਾਂ ਦੀ ਪਹਿਲੀ ਦੋ ਪੱਖੀ ਯਾਤਰਾ ਹੋਵੇਗੀ। ਤੇ ਮਾਲਦੀਵ ਦੇ ਰਾਸ਼ਟਰਪਤੀ ਮੁਹੰਮਦ ਮਾਇਜ਼ੂ ਛੇ ਅਕਤੂਬਰ ਦੀ ਸ਼ਾਮ ਨੂੰ ਭਾਰਤ ਪਹੁੰਚਣਗੇ ਅਤੇ ਸੱਤ ਅਕਤੂਬਰ ਨੂੰ ਡਿਪਲੋਮੇਟ ਦੌਰਾ ਸ਼ੁਰੂ ਹੋ ਜਾਵੇਗਾ। ਤਾਂ ਪਾਕਿਸਤਾਨ ਦੇ ਵਿੱਚ ਹੋਣ ਵਾਲੀ ਐਸਸੀ S C O summit ਦੀ ਬੈਠਕ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ, ਜਿਸ ਦੀ ਅਗਵਾਈ ਵਿਦੇਸ਼ ਮੰਤਰੀ S. Jaishankar ਹੋਰਾਂ ਦੇ ਵੱਲੋਂ ਕੀਤੀ ਜਾਣੀ ਹੈ। ਤਾਂ ਪੰਦਰਾਂ ਸੋਲਾਂ ਅਕਤੂਬਰ ਨੂੰ ਇਸ ਸਮਿਟ ਦੀ ਬੈਠਕ ਸ਼ੁਰੂ ਹੋਵੇਗੀ। ਫਿਲਹਾਲ S. Jaishankar Sri Lanka ਦੌਰੇ ਤੇ ਗਏ ਹੋਏ ਹਨ। ਪੰਦਰਾਂ ਸੋਲਾਂ ਅਕਤੂਬਰ ਨੂੰ ਜਿਹੜੀ ਹੈ ਬੈਠਕ ਹੋਣੀ ਹੈ, ਜਿਸ ਦੇ ਵਿੱਚ S. Jaishankar ਦੇ ਵੱਲੋਂ ਭਾਰਤ ਦੀ ਅਗਵਾਈ ਕੀਤੀ ਜਾਣੀ ਹੈ। ਤਾਂ ਇਸ ਬੈਠਕ ਦੇ ਵਿੱਚ ਕਈ ਅਹਿਮ ਗੱਲਾਂ ਤੇ ਚਰਚਾ ਹੋ ਸਕਦੀ ਹੈ, ਕਈ ਮੁੱਦਿਆਂ ਤੇ ਗੱਲਬਾਤ ਹੋ ਸਕਦੀ ਹੈ, ਤਾਂ ਕਰਕੇ ਇਸ ਬੈਠਕ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ। ਤਾਂ ਭਾਰਤ ਦੇ ਵਿਦੇਸ਼ ਮੰਤਰੀ S. Jaishankar ਪਾਕਿਸਤਾਨ ਜਾਣਗੇ, ਜਿੱਥੇ ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਦੇ ਵਿੱਚ ਹੋਣ ਵਾਲੀ ਬੈਠਕ ਦੀ ਜਿਹੜੇ ਵਿਦੇਸ਼ ਮੰਤਰੀ S. Jaishankar ਨੇ ਉਹਨਾਂ ਦੇ ਵੱਲੋਂ ਅਗਵਾਈ ਕੀਤੀ ਜਾਣੀ ਹੈ। ਤਾਂ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਭਾਰਤ ਦੇ ਵਿਦੇਸ਼ ਮੰਤਰੀ S. Jaishankar ਪਾਕਿਸਤਾਨ ਜਾਣਗੇ। ਦੱਸਦੇ ਕਿ ਪੰਦਰਾਂ ਅਤੇ ਸੋਲਾਂ ਅਕਤੂਬਰ ਨੂੰ ਹੋਣ ਵਾਲੀ ਬੈਠਕ ਦੇ ਵਿੱਚ S. Jaishankar ਦੇ ਵੱਲੋਂ ਭਾਰਤ ਦੀ ਅਗਵਾਈ ਕੀਤੀ ਜਾਣੀ ਹੈ। ਤਾਂ S C O summit ਜਿਹੜੀ ਉਸ ਦੀ ਬੈਠਕ ਹੋਣੀ ਹੈ, ਜਿਸ ਦੇ ਵਿੱਚ ਵਿਦੇਸ਼ ਮੰਤਰੀ S. Jaishankar ਵੱਲੋਂ ਅਗਵਾਈ ਕੀਤੀ ਜਾਵੇਗੀ ਭਾਰਤ ਦੀ। ਤਾਂ ਇਸ ਦੀ ਜਾਣਕਾਰੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜਾਇਸਵਾਲ ਵੱਲੋਂ ਦਿੱਤੀ ਗਈ ਹੈ। ਵਿਦੇਸ਼ ਮੰਤਰੀ ਫਿਲਹਾਲ ਸ਼੍ਰੀਲੰਕਾ ਦੌਰੇ ਤੇ ਨੇ। ਉੱਥੇ ਉਹਨਾਂ ਨੇ ਸ਼੍ਰੀਲੰਕਾ ਦੇ ਰਾਸ਼ਟਰਪਤੀ ਅਤੇ ਵਿਦੇਸ਼ ਮੰਤਰੀ ਦੇ ਨਾਲ ਮੁਲਾਕਾਤ ਵੀ ਕੀਤੀ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸਨ। ਤਾਂ ਹੁਣ ਪਾਕਿਸਤਾਨ ਦੌਰਾ ਕਰਨਗੇ ਐਸ Jaishankar, ਜਿੱਥੇ SCO ਸਮਿਟ ਦੇ ਵਿੱਚ ਭਾਗ ਲੈਣਗੇ ਤਾਂ ਭਾਰਤ ਦੀ ਅਗਵਾਈ ਕਰਦੇ ਹੋਏ ਵੀ ਇਸ ਦੌਰਾਨ ਨਜ਼ਰ ਆਣਗੇ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਕਿਹਾ ਕਿ ਇਨੀ ਦਿਨੀ ਗੁਆਂਢੀ ਪਹਿਲਾਂ ਦੀ ਨੀਤੀ ਤੇ ਕੰਮ ਹੋ ਰਿਹਾ ਹੈ ਅਤੇ ਇਸੀ ਨੀਤੀ ਤੇ ਅਸੀਂ ਅੱਗੇ ਵਧ ਰਹੇ ਹਾਂ। ਮਾਲਦੀਵ ਦੇ ਰਾਸ਼ਟਰਪਤੀ ਮੁਹੰਮਦ ਮਾਇਜ਼ੂ ਸੱਤ ਅਕਤੂਬਰ ਤੋਂ ਭਾਰਤ ਦੌਰੇ ਤੇ ਆ ਰਹੇ ਨੇ। ਉਹ ਦਿੱਲੀ, ਮੁੰਬਈ ਅਤੇ ਬੈਂਗਲੁਰੂ ਦਾ ਵੀ ਦੌਰਾ ਕਰਨਗੇ। ਇਹ ਉਹਨਾਂ ਦੀ ਪਹਿਲੀ ਦੋ ਪੱਖੀ ਯਾਤਰਾ ਹੋਵੇਗੀ। ਤੇ ਮਾਲਦੀਵ ਦੇ ਰਾਸ਼ਟਰਪਤੀ ਮੁਹੰਮਦ ਮਾਇਜ਼ੂ ਛੇ ਅਕਤੂਬਰ ਦੀ ਸ਼ਾਮ ਨੂੰ ਭਾਰਤ ਪਹੁੰਚਣਗੇ ਅਤੇ ਸੱਤ ਅਕਤੂਬਰ ਨੂੰ ਡਿਪਲੋਮੇਟ ਦੌਰਾ ਸ਼ੁਰੂ ਹੋ ਜਾਵੇਗਾ। ਤਾਂ ਪਾਕਿਸਤਾਨ ਦੇ ਵਿੱਚ ਹੋਣ ਵਾਲੀ ਐਸਸੀ SCO ਸਮਿਟ ਦੀ ਬੈਠਕ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ, ਜਿਸ ਦੀ ਅਗਵਾਈ ਵਿਦੇਸ਼ ਮੰਤਰੀ ਐਸ Jaishankar ਹੋਰਾਂ ਦੇ ਵੱਲੋਂ ਕੀਤੀ ਜਾਣੀ ਹੈ। ਤਾਂ ਪੰਦਰਾਂ ਸੋਲਾਂ ਅਕਤੂਬਰ ਨੂੰ ਇਸ ਸਮਿਟ ਦੀ ਬੈਠਕ ਸ਼ੁਰੂ ਹੋਵੇਗੀ। ਫਿਲਹਾਲ ਐਸ Jaishankar Sri Lanka ਦੌਰੇ ਤੇ ਗਏ ਹੋਏ ਹਨ। ਪੰਦਰਾਂ ਸੋਲਾਂ ਅਕਤੂਬਰ ਨੂੰ ਜਿਹੜੀ ਹੈ ਬੈਠਕ ਹੋਣੀ ਹੈ, ਜਿਸ ਦੇ ਵਿੱਚ ਐਸ Jaishankar ਦੇ ਵੱਲੋਂ ਭਾਰਤ ਦੀ ਅਗਵਾਈ ਕੀਤੀ ਜਾਣੀ ਹੈ। ਤਾਂ ਇਸ ਬੈਠਕ ਦੇ ਵਿੱਚ ਕਈ ਅਹਿਮ ਗੱਲਾਂ ਤੇ ਚਰਚਾ ਹੋ ਸਕਦੀ ਹੈ, ਕਈ ਮੁੱਦਿਆਂ ਤੇ ਗੱਲਬਾਤ ਹੋ ਸਕਦੀ ਹੈ, ਤਾਂ ਕਰਕੇ ਇਸ ਬੈਠਕ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।